ਜੇ ਸਰਕਾਰ ਚਾਹੇ ਕਿ ਅੱਠ ਘੰਟੇ ਦਾ ਕੰਮ ਹੈ ਜਿਹੜਾ, ਉਹ ਇੰਨੀ ਦਿਹਾੜੀ ਆ, ਜੇ ਅੱਜ ਦੇ ਟਾਈਮ ਦੇ ਵਿੱਚ ਦੇਖੇ ਡੀਸੀਆਂ ਦੇ ਰੇਟ ਮੁਤਾਬਕ ਵੀ ਕਿ ਮਜ਼ਦੂਰ ਦੀ ਦਿਹਾੜੀ ਇੱਕ ਹਜ਼ਾਰ ਰੁਪਏ ਤੋਂ ਵੱਧਦੀ ਆ। ਜੇ ਮਜ਼ਦੂਰ ਦੀ ਦਿਹਾੜੀ ਅੱਠ ਘੰਟੇ 'ਚ ਇੱਕ ਹਜ਼ਾਰ ਹੋਵੇ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਪੰਦਰਾਂ ਜਾਂ ਅਠਾਰਾਂ ਘੰਟੇ ਕੰਮ ਕਰੂਗਾ, ਕਿਉਂਕਿ ਮਜ਼ਦੂਰ ਦੀ ਜਿਹੜੀ ਲੋੜ ਆ ਉਹ ਪੂਰੀ ਨਹੀਂ ਹੁੰਦੀ, ਜਿਹਦੇ ਕਰਕੇ ਉਹਨੂੰ ਓਵਰ ਟਾਈਮ ਲਾਉਣਾ ਪੈਂਦਾ। ਅੱਠ ਘੰਟੇ ਤੋਂ ਕਈ ਵਾਰੀ ਵੀਹ ਵੀਹ ਘੰਟੇ ਵੀ ਕੰਮ ਕਰਨਾ ਪੈਂਦਾ, ਜਿਵੇਂ ਦਿਨ ਰਾਤ ਦਾ ਕੰਮ ਆ ਮੰਡੀ ਦੇ ਵਿੱਚ। ਤਾਂ ਪੰਜਾਬ ਸਰਕਾਰ ਨੇ ਕੀ ਕੀਤਾ ਕਿ ਸਗੋਂ ਚਾਹੀਦਾ ਤਾਂ ਇਹ ਸੀ ਕਿ ਇਹਨਾਂ ਦਾ ਰੁਪਈਆਂ ਦੇ ਵਿੱਚ ਆ ਜਿਹੜਾ ਰੇਟ ਵਧਣਾ ਚਾਹੀਦਾ ਸੀਗਾ ਗੱਟੇ ਦਾ ਜਾਂ ਇੱਕ ਬੋਰੀ ਦਾ, ਤਾਂ ਉਹਦੇ 'ਚ ਪੰਜਾਬ ਸਰਕਾਰ ਨੇ ਪੱਚੀ ਪੈਸੇ ਆ ਜਿਹੜਾ ਨਗੂਣਾ ਵੀ ਨਹੀਂ ਕਹਿ ਸਕਦੇ ਉਹਨੂੰ ਆਪਾਂ, ਵੀ ਨਗੂਣਾ ਵਾਅਦਾ ਕੀਤਾ ਪੱਚੀ ਪੈਸੇ ਦਾ। ਜਿਵੇਂ ਭਗ- ਭਗਵੰਤ ਮਾਨ ਨੇ ਤਾਂ ਕਿਹਾ ਜੀ ਅਸੀਂ ਆਫਰ ਦੇਵਾਂਗੇ ਇੱਕ ਮਈ ਦੇ ਦਿਨ ਤੇ, ਅਸੀਂ ਤਾਂ ਮ- ਮਜ਼ਦੂਰਾਂ ਦੇ ਵਾਰੇ ਨਿਆਰੇ ਕਰ ਦਿਆਂਗੇ ਇੱਕ ਮਈ ਵਾਲੇ ਦਿਨ। ਪਰ ਸਿਰ ਤੇ ਸਿਰਫ ਕਹਿਣ ਨੂੰ ਆ, ਨਾ ਪਿਛਲੀਆਂ ਸਰਕਾਰਾਂ ਨੇ ਕਦੇ ਮਜ਼ਦੂਰਾਂ ਬਾਰੇ ਸੋਚਿਆ, ਨਾ ਐਤਕੀ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ ਆਈ ਹੈਗੀ ਆ, ਨਾ ਉਹਨਾਂ ਨੇ ਸੋਚਿਆ।